ਤੁਸੀਂ ਕਿਸ ਜਥੇਬੰਦੀ ਨਾਲ ਸੰਬੰਧਿਤ ਹੋ ਤੇ ਕੱਲ੍ਹ ਨੂੰ ਜਿਹੜੀ ਤੁਹਾਡੀ ਕਾਲ ਦਿੱਤੀ ਹੈ ਬੰਦ ਦੀ ਜੀ, ਉਹਦੇ ਸਬੰਧ 'ਚ ਤੁਸੀਂ ਲੋਕਾਂ ਨੂੰ ਕਿਹੋ ਜਿਹਾ ਸੰਦੇਸ਼ ਦੇਣਾ ਚਾਹੁੰਦੇ ਹੋ? ਜਿਹੜੇ ਦੁਕਾਨਦਾਰ ਲੋਕ ਨੇ, ਉਹਨਾਂ ਨੂੰ ਤੁਸੀਂ ਆਪਣੀ ਗੱਲ ਦੇ ਰਾਹੀਂ ਸੁਨੇਹਾ ਦਿਓ ਕਿ ਉਹ ਕਿਹੋ ਜਿਹਾ ਤੁਸੀਂ ਰੱਖੋਗੇ ਬੰਦ?
ਦੇਖੋ ਜੀ, ਇਹ ਦੋ ਫੋਰਮ ਬਣੇ ਹੋਏ ਆਪਣੇ Punjab ਦੇ ਵਿੱਚ, ਇੱਕ KMM ਕਿਸਾਨ ਮਜ਼ਦੂਰ ਮੋਰਚਾ ਤੇ ਇੱਕ SKM non political. ਦੋਏ ਫੋਰਮ ਆ ਜਿਹੜੇ ਲਗਾਤਾਰ 13 ਜਨਵਰੀ ਤੋਂ ਆਪਣੇ ਬਾਰਡਰਾਂ ਤੇ ਬੈਠੇ ਆ। ਖਨੌਰੀ ਬਾਰਡਰ ਹੈ, ਸ਼ੰਭੂ ਬਾਰਡਰ ਹੈ ਤੇ ਉਧਰ ਰਤਨਪੁਰਾ ਬਾਰਡਰ ਡੱਬਵਾਲੀ ਦੇ ਵਿੱਚ ਆ। ਜਾਣੀ ਇਹ ਤਿੰਨੇ ਬਾਰਡਰਾਂ ਤੇ ਲਗਾਤਾਰ ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ ਜਾਰੀ ਹੈ ਤੇ ਦਿੱਲੀ ਸਰਕਾਰ ਨੇ ਜਾਣ ਨਹੀਂ ਦਿੱਤਾ। ਜਦੋਂ ਵੀ ਦਿੱਲੀ ਵੱਲ ਵਧਣ ਦੀ ਕੋਸ਼ਿਸ਼ ਕੀਤੀ ਹੈ ਤਾਂ ਸਰਕਾਰ ਨੇ ਵੱਡੀ ਪੱਧਰ ਤੇ ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਹੈ, ਜਾਣੀ ਜ਼ਬਰ ਕੀਤਾ, ਸਿੱਧੀਆਂ ਗੋਲੀਆਂ ਮਾਰੀਆਂ, ਸ਼ੁਭਕਰਨ ਨੂੰ ਸ਼ਹੀਦ ਕੀਤਾ ਹੈ। ਤੇ ਇਸ ਤੇ ਖਨੌਰੀ ਬਾਰਡਰ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਤਕਰੀਬਨ ਅੱਜ 35 ਦਿਨ ਹੋ ਚੁੱਕੇ ਆ ਮਰਨ ਵਰਤ ਤੇ ਬੈਠੇ ਆ, ਜਿਨ੍ਹਾਂ ਦੀ ਹਾਲਤ ਹੈ, ਜਿਹੜੇ ਹਾਲਾਤ ਉਹ ਬਹੁਤ ਗੰਭੀਰ ਬਣੇ ਹੋਏ ਆ। ਇਸ ਕਰਕੇ ਅਸੀਂ ਖੇਤੀਬਾੜੀ ਸੈਕਟਰ ਨਾਲ ਸੰਬੰਧਿਤ ਮੰਗਾਂ ਨੂੰ ਲੈ ਕੇ ਤੇ ਸਰਕਾਰ ਦੇ ਜ਼ਬਰ ਦੇ ਵਿਰੋਧ ਦੇ ਵਿੱਚ ਇਹ ਦੋਏ ਫੋਰਮਾਂ ਵੱਲੋਂ ਇੱਕ ਦਿਨ ਦਾ, ਯਾਨੀ ਕੱਲ੍ਹ ਨੂੰ 30 ਦਸੰਬਰ ਨੂੰ Punjab bnd ਦਾ ਜਿਹੜਾ ਸੱਦਾ ਉਹ ਦਿੱਤਾ ਹੋਇਆ ਹੈ। ਅਸੀਂ ਸਮੂਹ ਸਾਡੇ ਦੁਕਾਨਦਾਰ ਵੀਰ, ਆੜ੍ਹਤੀਏ ਵੀਰ, ਰੜੀ ਫੇੜੀ ਫੱਬ ਵਾਲੇ ਤੇ ਸਾਡੇ ਵਪਾਰ ਮੰਡਲ ਦੇ ਜਿੰਨੇ ਵੀ ਜਥੇਬੰਦਕ ਯੂਨੀਅਨ ਬਣੀਆਂ ਹੋਈਆਂ, ਉਹਨਾਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਰੇਲ ਆਵਾਜਾਈ ਬੰਦ ਰਹੇਗੀ, ਸੜਕੀ ਆਵਾਜਾਈ ਬੰਦ ਰਹੇਗੀ। ਇਸ ਕਰਕੇ ਅਸੀਂ ਭਰਾਵਾਂ ਤੋਂ, ਦੁਕਾਨਦਾਰਾਂ ਤੋਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਸਹਿਯੋਗ ਦਿਓ, ਕਿਉਂਕਿ ਖੇਤੀਬਾੜੀ ਸੈਕਟਰ ਨਾਲ ਇਹ ਦੁਕਾਨਾਂ ਵਪਾਰ ਜੁੜਿਆ ਹੋਇਆ ਹੈ। ਜੇ ਖੇਤੀਬਾੜੀ ਸੈਕਟਰ ਨਾ ਬਚਿਆ ਤਾਂ ਵੱਡੀ ਪੱਧਰ ਤੇ ਦੁਕਾਨਾਂ ਤੇ ਵੱਡਾ ਅਸਰ, ਮਾਰੂ ਅਸਰ ਪੈਣਾ, ਕਿਉਂਕਿ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ, ਸਰਕਾਰਾਂ ਮੁੱਠੀ ਭਰ ਕਾਰਪੋਰੇਟ ਘਰਾਣਿਆਂ ਨੂੰ ਲਾਭ ਚੁਕਾਉਣ ਵਾਸਤੇ, ਉਹਨਾਂ ਦੇ ਅੰਨ੍ਹੇ ਮੁਨਾਫੇ ਸੁਰੱਖਿਅਤ ਕਰਨ ਵਾਸਤੇ ਵੱਡੇ ਵੱਡੇ ਮਾਲ ਲੈ ਕੇ ਆ ਰਹੀ ਹੈ। ਇਸ ਕਰਕੇ ਛੋਟੀ ਦੁਕਾਨਦਾਰੀ ਵੀ ਪ੍ਰਭਾਵਿਤ ਹੋਣੀ ਹੈ। ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੂੰ ਪੁੱਠਾ ਗੇੜਾ ਦੇਣ ਵਾਸਤੇ ਸਾਨੂੰ ਸਾਰਿਆਂ ਨੂੰ ਗਲਵੱਕੜੀ ਪਾ ਕੇ, ਜੋਟੀ ਪਾ ਕੇ, ਜਾਣੀ ਸਾਂਝਾ ਸੰਘਰਸ਼ ਹੈ ਜਿਹੜਾ ਉਹ ਕਰਨਾ ਪਊਗਾ। ਇਸ ਕਰਕੇ ਅਸੀਂ ਆਸ ਕਰਦੇ ਹਾਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਾਡੇ ਦੁਕਾਨਦਾਰ ਵੀਰਾਂ ਤੋਂ, ਸਮੁੱਚੇ Punjab ਦੇ ਵਿੱਚ ਵਪਾਰਕ ਮੰਡਲ ਯੂਨੀਅਨ ਹੈ, ਜਾਣੀ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ ਵੀ 30 ਦੇ ਬੰਦ ਦੇ ਵਿੱਚ ਆਪਣਾ ਜਿਹੜਾ ਬਣਦਾ ਯੋਗਦਾਨ ਆ ਉਹ ਜ਼ਰੂਰ ਪਾਓ, ਸਹਿਯੋਗ ਕਰੇ ਤਾਂ ਕਿ ਪੂਰਨ ਤੌਰ ਤੇ ਜਿਹੜਾ Punjab ਆ ਉਹ ਬੰਦ ਹੋਵੇ, ਸਰਕਾਰਾਂ ਤੇ ਅਸਰ ਪਵੇ, ਕੇਂਦਰ ਸਰਕਾਰ ਤੇ ਅਸਰ ਪਵੇ। ਜੇ ਸੱਚਮੁੱਚ ਪੂਰਨ ਤੌਰ ਤੇ ਬੰਦ ਰਹਿੰਦਾ ਹੈ, ਤਾਂ ਇਹ ਸਾਡੇ ਸੰਘਰਸ਼, ਅਸੀਂ ਸਾਂਝਾ ਇਹ ਸੰਘਰਸ਼ਾਂ ਨੂੰ ਹੋਰ ਬਲ ਮਿਲੂਗਾ ਤੇ ਸਾਡੇ ਸੰਘਰਸ਼ ਆ ਜਿਹੜੇ ਉਹ ਜਿੱਤ ਵੱਲ ਵਧਣਗੇ। ਇਹਨਾਂ ਗੱਲਾਂ ਨਾਲ ਇਹ ਸਾਰੇ ਭਰਾਵਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਿੰਘ ਮੇਰਾ ਨਾਮ ਹੈ ਜੀ ਤੇ Dirba ਸ਼ਹਿਰ 'ਚ ਅਸੀਂ ਬਾਜ਼ਾਰ 'ਚ ਦੁਕਾਨ ਕਰਦੇ ਹਾਂ। ਇਹ ਸਾਡੇ ਨਾਲ ਦੁਕਾਨਦਾਰ ਨੇ।
ਹਰਪਾਲ ਜਵੈਲਰ। ਤੇ
ਕੱਲ ਨੂੰ ਕਿਸਾਨ ਜਥੇਬੰਦੀ ਵੱਲੋਂ ਜੋ ਬੰਦ ਦਾ ਸੱਦਾ ਹੈ ਜੀ, ਉਹਦੇ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੋਗੇ?
ਕਿਸਾਨ ਜਥੇਬੰਦੀਆਂ ਜੋ ਬੰਦ ਦਾ ਸੱਦਾ ਦਿੱਤਾ ਗਿਆ ਹੈ, ਅਸੀਂ ਉਹਦਾ ਪੂਰੇ ਤੌਰ ਤੇ ਸਮਰਥਨ ਕਰਦੇ ਹਾਂ। ਜੋ ਦੁਕਾਨਦਾਰੀਆਂ ਸਾਡੀਆਂ ਨੇ, ਉਹ ਕਿਸਾਨ ਜਥੇਬੰਦੀਆਂ ਦੇ ਉਹਦੇ ਕਿਸਾਨਾਂ ਦੇ ਤੇ ਨਿਰਭਰ ਨੇ। ਜੇ ਉਹਨਾਂ ਦਾ ਕਾਰੋਬਾਰ ਹੈ ਤਾਂ ਸਾਡਾ ਕਾਰੋਬਾਰ ਹੈ। ਅਸੀਂ ਉਹਨਾਂ ਦਾ ਪੂਰੇ ਜ਼ੋਰ ਤੇ ਸਮਰਥਨ ਕਰਦੇ ਹਾਂ। ਬਾਜ਼ਾਰ ਅਸੀਂ ਆਪਦਾ ਬੰਦ, ਦੁਕਾਨਦਾਰੀਆਂ ਬੰਦ ਰੱਖਾਂਗੇ। ਉਹਨਾਂ ਦੇ ਪੂਰੇ ਜ਼ੋਰ 'ਤੇ ਹੱਕ 'ਚ ਹਾਂ ਅਸੀਂ ਉਹਨਾਂ ਦੇ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਮੇਰਾ ਨਾਮ ਰਵਿੰਦਰ ਸਿੰਘ ਹੈ ਵੀਰ ਜੀ, ਮੈਂ ਮੈਡੀਕਲ ਲਾਈਨ ਨਾਲ ਸੰਬੰਧਿਤ ਹਾਂਗਾ। ਅਤੇ ਜਿਵੇਂ ਕਿ ਆਪਾਂ ਨਾ ਕਿਸਾਨ ਨੇ, ਉਹ ਆਪਣੇ ਅੰਨਦਾਤਾ ਨੇ। ਸਾਡੇ ਜਿੰਨੇ ਦੁਕਾਨਦਾਰਾਂ ਜਾਂ ਹੋਰ ਸਿਸਟਮ ਹੈ ਸਾਡਾ, ਲਗਭਗ ਕਿਸਾਨਾਂ ਦੇ ਨਾਲ ਹੀ ਸੰਬੰਧਿਤ ਹੈ, ਸਾਡੀ ਭੈਣ ਭਰਾ ਨੇ, ਅਤੇ ਅਸੀਂ ਇਹਨੂੰ ਪੂਰਨ ਤੌਰ 'ਤੇ ਸਮਰਥਨ ਦਿੰਦੇ ਹਾਂ। ਅਸੀਂ ਆਪਣੀਆਂ ਦੁਕਾਨਾਂ ਬੰਦ ਰੱਖਾਂਗੇ ਜੀ ਕੱਲ੍ਹ ਨੂੰ।